ਸਮਰਾਲੇ ਮੰਡੀ ਦੇ ਹਾਲਾਤ ਤੁਹਾਡੇ ਸਾਹਮਣੇ ਨੇ ਕਿਸਾਨਾਂ ਦੀ ਪੁੱਤਾ ਵਾਂਗੂ ਫਸਲ ਜੋ ਪਾਲੀ ਹੋਈ ਆ ਉਹ ਇੱਥੇ ਬਿਨਾਂ ਪ੍ਰਬੰਧ ਤੋਂ ਪਈ ਆ ਤਰਪਾਲਾਂ ਨਹੀਂ ਹੈਗੀਆਂ ਜੀ ਕਣਕ ਬੋਰੀਆਂ ਦੇ ਵਿੱਚ ਪੈ ਚੁੱਕੀ ਆ ਉਹ ਤੁਸੀਂ ਦੇਖ ਸਕਦੇ ਹੋ ਵੀ ਖੁੱਲੇ ਸਮਾਨ ਦੇ ਥੱਲੇ ਪਈ ਆ ਰਾਤ ਦੀ ਬਾਰਿਸ਼ ਹੋ ਰਹੀ ਆ ਜੋ ਮਾਰਕੀਟ ਕਮੇਟੀ ਪਰ ਇਹ ਬੜਕਾ ਮਾਰਦੀ ਆ ਵੀ ਸਾਡੇ ਪ੍ਰਬੰਧ ਨੇ ਇਹ ਪ੍ਰਬੰਧ ਬਿਲਕੁਲ ਜ਼ੀਰੋ ਨੇ ਜਿਵੇਂ ਕਿ ਜੋ ਸਮਰਾਲੀ ਮੰਡੀ ਦੇ ਵਿੱਚ ਕੀ ਤੁਹਾਨੂੰ ਹਾਲਾਤ ਲੱਗਦੇ ਪਏ ਨੇ ਜੋ ਖੁੱਲੇ ਸਮਾਨ ਥੱਲੇ ਜੋ ਬੋਰੀਆਂ ਪਈਆਂ ਕਣਕ ਦੀਆਂ ਕੀ ਕਹਿਣਾ ਚਾਹੁੰਦੇ ਸਮਰਾਲੀ ਮੰਡੀ ਦੇ ਹਾਲਾਤ ਤੁਹਾਡੇ ਸਾਹਮਣੇ ਨੇ ਕਿਸਾਨਾਂ ਦੀ ਪੁੱਤਾ ਵਾਂਗੂ ਫਸਲ ਜੋ ਪਾਲੀ ਹੋਈ ਆ ਉਹ ਇੱਥੇ ਬਿਨਾਂ ਪ੍ਰਬੰਧ ਤੋਂ ਪਈ ਆ ਤਰਪਾਲਾਂ ਨਹੀਂ ਹੈਗੀਆਂ ਔਰ ਉਸ ਤੋਂ ਬਾਅਦ ਜਿਹੜੀ ਕਣਕ ਬੋਰੀਆਂ ਦੇ ਵਿੱਚ ਪੈ ਚੁੱਕੀ ਆ ਉਹ ਤੁਸੀਂ ਦੇਖ ਸਕਦੇ ਹੋ ਵੀ ਖੁੱਲੇ ਸਮਾਨ ਦੇ ਥੱਲੇ ਪਈ ਆ ਰਾਤ ਦੀ ਬਾਰਿਸ਼ ਹੋ ਰਹੀ ਆ ਇਸ ਟਾਈਮ ਵੀ ਬਾਰਿਸ਼ ਹੋ ਰਹੀ ਆ ਲੇਕਿਨ ਮਾਰਕੀਟ ਕਮੇਟੀ ਵੱਲੋਂ ਕਿਸੇ ਵੀ ਚੀਜ਼ ਦਾ ਕੋਈ ਨਹੀਂ ਧਿਆਨ ਦਿੱਤਾ ਜਾਂਦਾ ਤੇ ਕਣਕ ਗਿੱਲੀ ਹੋ ਜਣੀ ਆ ਜਿਹੜੀ ਕਿ ਖਰਾਬ ਵੀ ਹੋ ਸਕਦੀ ਤੇ ਜਿਹੜੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਮਾਰਕ ਕਮੇਟੀ ਵੱਲੋਂ ਕਿ ਸਾਡੇ ਬੁਖਤਾ ਪ੍ਰਬੰਧ ਕੀਤੇ ਹੋਏ ਨੇ ਕੀ ਕਿਵੇਂ ਕਹਿੰਦੇ ਤੁਸੀਂ ਜੋ ਮਾਰਕੀਟ ਕਮੇਟੀ ਪਰ ਇਹ ਬੜਕਾ ਮਾਰਦੀ ਆ ਵੀ ਸਾਡੇ ਪ੍ਰਬੰਧ ਨੇ ਇਹ ਪ੍ਰਬੰਧ ਬਿਲਕੁਲ ਜ਼ੀਰੋ ਨੇ ਪਿਛਲੇ ਦਿਨਾਂ ਚ ਅਸੀਂ ਦੇਖਿਆ ਨਾ ਤਾਂ ਇੱਥੇ ਪਾਣੀ ਪੀਣ ਵਾਲੇ ਪਾਣੀ ਦਾ ਪ੍ਰਬੰਧ ਸੀਗਾ ਕਿਤੇ ਵੀ ਤੇ ਨਾ ਹੀ ਕੋਈ ਜਿਵੇਂ ਮੌਸਮ ਪਿਛਲੇ ਦਿਨਾਂ ਚ ਖਰਾਬ ਹੋਇਆ ਨਾ ਉਦੋਂ ਤਰਪਾਲਾਂ ਦਾ ਪ੍ਰਬੰਧ ਸੀਗਾ ਤੇ ਅੱਜ ਜਿਹੜਾ ਕਿ ਪਿਛਲੇ ਕਾਫੀ ਦਿਨਾਂ ਤੋਂ ਦੱਸਿਆ ਜਾ ਰਿਹਾ ਸੀ ਵੀ ਮੌਸਮ ਖਰਾਬ ਹੋਊਗਾ ਮੀਂਹ ਆ ਸਕਦਾ ਉਹਦੇ ਲਈ ਤਾਂ ਬਿਲਕੁਲ ਵੀ ਪ੍ਰਬੰਧ ਨਹੀਂ ਕੀਤੇ ਗਏ ਲੱਖਾਂ ਦੀ ਤਦਾਦ ਦੇ ਵਿੱਚ ਸਮਰਾਲਾ ਮੰਡੀ ਦੇ ਵਿੱਚ ਜੋ ਬੋਰੀਆਂ ਪਈਆਂ ਨੇ ਉਹ ਬਿਨਾਂ ਤਰਪਾਲਾਂ ਤੋਂ ਪਈਆਂ ਨੇ ਜਿਹਦੇ ਤੇ ਕੰਟੀਨਿਊ ਮੀ ਪੈ ਰਹੇ ਆ ਟਰਾਲੀ ਵੀ ਵਿੱਚ ਤਾਰੀ ਜਾ ਰਹੀ ਆ ਦੇਨਤਾਰੀ ਹੋਈ ਆ ਉਹ ਬਿਲਕੁਲ ਗਲਤ ਗੱਲ ਆ ਜਿਹਦੇ ਤਾਰੀ ਹੋਈ ਆ ਜੀ ਉਹ ਉਹ ਮਾਰਕੀਟ ਕਮੇਟੀ ਨੂੰ ਉਹਦੇ ਤੇ ਐਕਸ਼ਨ ਲੈਣਾ ਚਾਹੀਦਾ ਸੋ ਗੁਰਜੀਤ ਸਿੰਘ ਸਰਪਤਰ ਮਾਰਕੀਟ ਕਮੇਟੀ ਸਮਰਾਲਾ ਸੇ ਗੇ ਸਮਰਾਲਾ ਮੰਡੀ ਦੇ ਹਾਲਾਤ ਬਹੁਤ bure ne ਰਾਤ ਦੀ ਮੀਂਹ ਕਾਰੇ ਹੈ ਤੇ ਕਈ ਲੇਖ ਨੂੰ ਮਿਲਿਆ ਕਿ ਕੁਝ ਥਾਂ ਤੇ ਭਰੀਆਂ ਹੋਈਆਂ ਕੋਹੀਆਂ ਸੀ ਉਹ ਪੂਰੇ ਸਮਾਂ ਦੇ ਲੱਗ ਰਹੇ ਹਰ ਕਮੇਟੀ ਦੇ ਚੁੱਕਾ ਪ੍ਰਬੰਧ ਨੇ ਉਹਨਾਂ ਉੱਤਰ ਕਾਲਜ ਨਾਲ ਕਰੇ ਗਿਆ ਅਸੀਂ ਦਸਤਿਆਂ ਦੀ ਅਸੀਂ ਮਾਰਕੀਟ ਕਮੇਟੀ ਵੱਲੋਂ ਕਿਸਾਨਾਂ ਦੀ 2 ਲੱਖ 11700 ਟੋਟਲ ਕਮਾਈ ਆ ਮੰਡੀ ਵਿੱਚ ਜਿਹਦੇ ਵਿੱਚੋਂ 11323 ਦੀ ਪਰਚੇਜ਼ ਹੋ ਚੁੱਕੀ ਹੈ ਜੀ ਆਦੀ ਪ੍ਰਬੰਧ ਕਮੇਟੀ ਵੱਲੋਂ ਦਿੱਤੇ ਆ ਜਿਹੜੇ ਮਤਲਬ ਤੁਸੀਂ ਕਹਿ ਰਹੇ ਹੋ ਬੋਰੀਆਂ ਆਸਮਾਨ ਥੱਲੇ ਪਈਆਂ ਨੇ ਆਪਾਂ ਸਾਰੇ ਫੈਕਟਰੀ ਸਹਿਵਾਦ ਨੂੰ ਜਿਹੜੇ ਆਪਣੇ ਆਰਟੀ ਸਹਿਵਾਦ ਨੇ ਇਹਨਾਂ ਨੂੰ ਪੱਤ ਹਜ਼ਾਰਤਾ ਕੀਤੀਆਂ ਹੋਈਆਂ ਆ ਵੀ ਆਪਣੀ ਪਰਵਾਲਾ ਨਾਲ ਕਿਸਾਨਾਂ ਦੀਆਂ ਬੋਰੀਆਂ ਕਵਰ ਕੀਤੀਆਂ ਜਾਵਾ ਠੀਕ ਇਹਦਾ ਕਸੂਰ ਕੌਣ ਮੰਨਿਆ ਜਾਊਗਾ ਅਸੀ ਜੀ ਮਤਲਬ ਇਹਨਾਂ ਨੂੰ ਪਹਿਲਾਂ ਹੀ ਹਜ਼ਾਰਤਾ ਜਾਰੀ ਕੀਤੀਆਂ ਹੋਈਆਂ ਨੇ ਵੀ ਆਪਣੀ ਜੜੀ ਵੀ ਮਤਲਬ ਹੈਗੀਆਂ ਅਣਕ੍ਰਿ ਢੇਰੀ ਕਿਸਾਨ ਤੋਂ ਆਂਦੀ ਹੈਗੀ ਆ ਉਹਨੂੰ ਮਤਲਬ ਕਵਰ ਕੀਤਾ ਜਾਵੇ ਤਰਪਾਲਾਂ ਵੱਲੋਂ ਅਰੇਂਜਮੈਂਟ ਆਰਤੀ ਸਹਿਵਾਨ ਵੱਲੋਂ ਕੀਤਾ ਜਾਂਦਾ ਹੈ। ਐਸਾ ਗੈਰੀ ਕਰਨਾ ਤੋਂ ਹੀ ਪੰਡਣਾ ਕਰਵਾ। ਹਾਂ ਅਗਲਾ ਪਹਿਲੂ। ਹਾਂ ਜੀ ਇਹ ਅਰੇਂਜਮੈਂਟ ਜੀ ਆਪਣੇ ਆਰਤੀਆਂ ਵੱਲੋਂ ਕੀਤਾ ਜਾਣਾ ਹੁੰਦਾ ਜੀ ਜਦੋਂ ਵੀ ਉਹਨਾਂ ਕੋਲ ਕਿਸੇ ਵੀ ਕਿਸਾਨ ਦੀ ਜਿੰਨਸ ਆਉਂਦੀ ਹੈ ਤਾਂ ਉਹਨੂੰ ਮਤਲਬ ਫੋਨ ਤੋਂ ਪਹਿਲੇ ਪਹਿਲੇ ਉਹਨਾਂ ਨੂੰ ਮਤਲਬ ਤਰਪਾਲਾਂ ਨਾਲ ਕਵਰ ਕੀਤਾ ਜਾਂਦਾ ਜੇ ਕਿਰ ਮੌਸਮ ਖਰਾਬ ਹੋ ਰਿਹਾ ਹੈ। ਅਤੀ ਸਬੰਧੀ ਸਾਰੇ ਆਰਤੀਆਂ ਨੂੰ ਮੈਸੇਜ ਲਗਾ ਚੁੱਕੇ ਸੀਗੇ। ਇਹਨਾਂ ਨੂੰ ਲਿਖਤੀ ਤੌਰ ਤੇ ਵੀ ਕਿਹਾ ਹੈਗਾ ਵੀ ਤੁਸੀਂ ਮਤਲਬ ਆਪਣੇ ਸਰਪਾਲਾ ਹਦਾਇਤਾਂ ਅਨੁਸਾਰ ਕਾਰਵਾਈ ਕੀਤੀ ਜਾਵੇ ਹਾਂਜੀ ਇਹ ਕਾਰਵਾਈ ਕੀਤੀ ਹੈ ਜਿਹੜਾ ਅਸੀਂ ਉਹਨਾਂ ਨੂੰ ਕੰਮ ਦੇ ਕਿਹਾ ਉਹ ਕੀ ਕਰ ਉਹਨਾਂ ਨੂੰ ਜੇ ਅਸੀਂ ਨੋਟਿਸ ਕਰਦਾਂਗੇ ਜੀ